ਸਮੂਹ ਪੰਚਾਇਤ ਮੈਂਬਰ, ਗ੍ਰਾਮ ਪੰਚਾਇਤ Rurka Khurd ਦੇ ਸਾਰੇ ਮੈਂਬਰਾਂ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਜੋ ਅੱਜ ਸਫਾਈ ਵਾਰਡ 7 ਨੰਬਰ ਵਾਰਡ ਦੇ ਵਿੱਚ ਹੋ ਰਹੀ ਹੈ। ਇਸ ਤੋਂ ਬਾਅਦ ਇਸ ਸੋਲਿਡ ਵੇਸਟ ਦਾ ਇੱਕ ਡੰਪ ਜਿਹੜਾ ਉਹਨੂੰ ਬਣਾਇਆ ਜਾਏਗਾ ਤੇ ਨਾਲ ਦੀ ਨਾਲ ਪਾਰਕ ਵੀ ਬਣਾਈ ਜਾਣੀ ਹੈਗੀ ਆ। ਤਾਂ ਸਵੇਰ ਦੇ ਸਾਰੇ ਸਾਡੇ ਪੰਚਾਂ ਦੀ ਟੀਮ ਨਾਲ ਸਰਪੰਚ ਦੇ ਤੇ ਲੱਗੇ ਹੋਏ ਆ ਜੀ, ਬੜੀ ਤਨ ਮਨ ਨਾਲ, ਬੜੀ ਸ਼ਰਧਾ ਨਾਲ ਲੱਗੇ ਹੋਏ ਆ ਜੀ। ਇਸ ਤੋਂ ਬਾਅਦ ਅਸੀਂ ਹੁਣ ਇਹਨੂੰ ਸਫਾਈ ਕਰਕੇ ਕੱਲ੍ਹ ਤੋਂ ਤਕਰੀਬਨ ਮਿਸਤਰੀ ਲਾ ਕੇ ਸੋਲਿਡ ਵੇਸਟ ਨੂੰ ਚਾਲੂ ਕਰਾਂਗੇ ਬਣਾਉਣਾ ਜੀ। ਤੇ ਬਾਕੀ ਪਾਰਕ ਦੀ ਵੀ ਨਾਲ ਦੀ ਨਾਲ ਅੱਗੇ ਪਾਰਕ ਦੀ ਤਿਆਰੀ ਵੀ ਕੀਤੀ ਜਾਊਗੀ। ਤੇ ਅਸੀਂ ਇਸ ਤੋਂ ਬਾਅਦ ਹੁਣ ਅਗਲੇ ਕਾਰਵਾਈ ਜਿਹੜਾ ਹੋਰ ਵੀ ਕੰਮ ਚੱਲੂਗਾ, ਉਹਦੇ ਵੀ ਇਨਫੋਰਮੇਸ਼ਨ ਨਾਲ ਦੀ ਨਾਲ ਅਸੀਂ ਦੇ ਦਿਆ ਕਰਾਂਗੇ ਤਕਰੀਬਨ ਜੋ ਵੀ ਸਾਡੀ ਬਣਦੀ ਆ। ਤੇ ਹੁਣ ਅੱਜ ਤਕਰੀਬਨ ਸਾਰੀ ਦਿਹਾੜੀ ਆਹ ਕੂੜਾ ਜਿੰਨਾ ਵੀ ਕਈ ਸਾਲ ਤੋਂ ਜਮ੍ਹਾਂ ਸੀਗਾ, ਇਹਨੂੰ ਇਕੱਠਿਆਂ ਕਰਕੇ ਥੋੜਾ ਇੱਕ ਸਾਈਡ ਤੇ ਕਰਕੇ ਹੁਣ ਇਹ ਜਗ੍ਹਾ ਖਾਲੀ ਕੀਤੀ, ਸਾਫ਼ ਕੀਤੀ ਹੈਗੀ ਆ ਜੀ। ਤੇ ਹੁਣ ਅਸੀਂ ਬਾਕੀ ਆਪਣੇ ਪੰਚ ਸਾਹਿਬਾਨ ਨੂੰ ਵੀ ਪੁੱਛਦੇ ਆ, ਮੈਂ ਦੱਸੋ ਪੰਚ ਸਾਹਿਬ, ਤੁਹਾਡੇ ਨੰਬਰ ਜਿਹੜਾ 7 ਨੰਬਰ ਵਾਰਡ ਆ, ਉਹਦੀ ਸਫਾਈ ਹੋ ਰਹੀ ਆ, ਤੁਹਾਨੂੰ ਤਸੱਲੀ ਆ ਜੀ? ਇਹ ਵਧੀਆ ਕੰਮ ਹੋ ਰਿਹਾ। ਆਹ ਪੰਚ ਸਾਹਿਬ, ਤੁਸੀਂ ਵੀ ਤੇ ਕੋਈ ਦਿਓ ਵਿਊ ਆਪਣਾ ਮਾੜਾ ਜਿਹਾ ਦੱਸੋ ਜੀ।
ਕੋਈ ਨਹੀਂ। ਵਾਰਡ ਨੰਬਰ 7 ਹੈ।
ਹਾਂ, 7 ਨੰਬਰ ਵਾਰਡ।
ਵਾਰਡ ਨੰਬਰ 7 ਦੇ ਵਿੱਚ ਜਿਹੜਾ ਇਹ ਕੂੜਾ ਸੀਗਾ ਪਿਆ ਇੱਥੇ ਗੁਰਦੁਆਰੇ ਦੀ ਬੈਕ ਸਾਈਡ ਤੇ ਆ, ਸਿੰਘ ਸਭਾ ਗੁਰਦੁਆਰਾ ਜਿਹੜਾ Rurka Khurd ਦਾ ਆ। ਤੇ ਇੱਥੇ ਆ ਜਿੱਥੇ ਅਸੀਂ ਖੜੇ ਆ, ਇਸ ਜਗ੍ਹਾ ਇੱਕ ਸੋਲਿਡ ਵੇਸਟ ਬਣਨਾ ਆ, ਕੂੜੇ ਦਾ ਡੰਪ ਜਿਹਨੂੰ ਕਹਿੰਦੇ ਆ, ਤੇ ਸ਼ੈੱਡ ਉਹਦੇ ਉੱਪਰ ਹੋਊਗੀ। ਤੇ ਨਾਲੇ ਹੀ ਮੂਹਰੇ ਇੱਕ ਕਮਰਾ ਆ ਜਿੱਥੇ ਬਣਿਆ ਹੋਇਆ ਹੈ, ਇਹਦੇ ਨਾਲ ਹੀ ਕਮਰੇ ਦੇ ਨਾਲ ਇੱਕ ਛੋਟਾ ਕਮਰਾ ਤੇ ਨਾਲ ਮੂਹਰੇ ਪਾਰਕਿੰਗ। ਤੇ ਸਵੇਰ ਦੇ ਹੀ ਇੱਥੇ ਲੱਗੇ ਹੋਏ ਆ ਪੰਚ ਸਾਹਿਬਾਨ, ਸਰਪੰਚ ਸਾਹਿਬ ਆ ਸਾਡੇ ਨਾਲ ਹੀ। ਤੇ ਆ ਮਸ਼ੀਨ ਚੱਲਦੀ ਪਈ ਆ ਜਿਹੜੀ ਆ ਕੂੜਾ ਇਧਰੋਂ ਮੂਹਰੇ ਚੱਕ ਕੇ ਬਿਲਕੁਲ ਪਿੱਛੇ ਛੱਪੜ ਦੇ ਨਾਲ ਜਿਹੜਾ ਆ ਉਹ ਸਿੱਟਦੇ ਪਏ ਆ। ਤੇ ਇੱਥੋਂ ਸਫਾਈ ਵੀ ਸਾਰੀ ਕਰ ਦਿੱਤੀ ਆ, ਤਾਂ ਹੌਲੀ ਹੌਲੀ ਇਹਦੇ ਪਾਰਕ ਦਾ ਵੀ ਵਧੀਆ ਕਰਾਂਗੇ, ਹਨਾ। ਤਾਂ ਬਾਕੀ ਆ ਤੁਸੀਂ ਦੇਖਦੇ ਪਏ ਆ ਮਸ਼ੀਨ ਲੱਗੀ ਹੋਈ ਆ, ਇੱਧਰਲੇ ਪਾਸੇ ਮਾੜਾ ਜਿਹਾ ਦਿਖਾ ਦਿਓ, ਆ ਮਸ਼ੀਨ ਜਿਹੜੀ ਲੱਗੀ ਹੋਈ ਆ, ਇਹ ਚੱਲਦਾ ਪਿਆ ਆ ਕੰਮ ਕੂੜਾ ਕਰਕਟ ਦਾ। ਤੇ ਨਾਲੇ ਹੀ ਫਿਰ ਜਿਹੜਾ ਇਹਦੇ ਸਾਹਮਣੇ ਆ ਬਿਲਕੁਲ ਇੱਕ ਰਾਹ ਆ ਜਿਹੜਾ ਨਹਿਰ ਵੱਲੋਂ ਜਾਂਦਾ ਆ, ਇਹਦਾ ਵੀ ਕੰਮ ਆਪਾਂ ਜਲਦੀ ਕਰਵਾ ਦੇਣਾ ਆ। ਇਹ ਇੰਟਰਲੌਕ ਲਾ ਦੇਣੇ ਆ, ਇਹ ਇੰਟਰਲੌਕ ਹੀ ਲੱਗੂਗਾ ਨਾ ਇੱਥੋਂ ਸੜਕ ਤੋਂ ਲੈ ਕੇ ਆਪਣੇ ਨਹਿਰ ਤੱਕ ਜਿਹੜਾ ਆ ਇਹ ਪਾਸ ਹੋ ਗਿਆ ਆ। ਤੇ ਇਹ ਵੀ ਕੰਮ ਜਲਦੀ ਸ਼ੁਰੂ ਕਰਾਵਾਂਗੇ ਅਸੀਂ। ਧੰਨਵਾਦ ਸਾਰਿਆਂ ਦਾ।